ਇਹ ਜਿਹੜਾ ਲੋਕਲ ਇਹ ਲੋਕਾਂ ਨੂੰ ਫ੍ਰੀ ਦਿੰਦੇ ਆ ਅਨਾਜ, ਫਲਾਣਾ ਢਮਕਾਣਾ, ਇਹਦਾ ਲੋਕ ਖੱਸੀ ਕਰਦੇ ਹੀ ਜਮਾ, ਕੰਮ ਕਰਨੋਂ ਬੰਦ ਹੋ ਗਏ।
ਕਿ ਪਬਲਿਕ ਦਾ ਜਿਹੜਾ ਕੱਦੂਕਸ ਹੋਇਆ ਹੈ, ਮੈਂ ਆਪਣੀ ਲਾਈਫ 'ਚ ਏਡਾ ਵੱਡਾ ਕੱਦੂਕਸ ਹੁੰਦਾ ਨਹੀਂ ਦੇਖਿਆ। ਬੇਰੁਜ਼ਗਾਰੀ ਸਭ ਤੋਂ ਮੇਨ ਮੁੱਦਾ। 400 ਦਾ ਸਿਲੰਡਰ 1600 ਦਾ, 1200 ਦਾ, 1000 ਰੁਪਏ ਦਾ। ਬੇਰੁਜ਼ਗਾਰੀ, 15-15 ਲੱਖ ਰੁਪਏ ਤੁਹਾਡੇ ਅਕਾਊਂਟ 'ਚ ਆ ਜਾਣਗੇ, ਅੱਜ ਤੱਕ ਕਿਸੇ ਦੇ ਅਕਾਊਂਟ 'ਚ ਨਹੀਂ ਆਇਆ ਹੈਗਾ।
ਇੱਕ ਹੁੰਦੀ ਆ ਰਾਜਨੀਤੀ ਕਰਨੀ, ਇੱਕ ਹੁੰਦੀ ਨੀਚਪੁਣੇ ਦੀ ਰਾਜਨੀਤੀ। ਜਿਹੜੀਆਂ ਹੁਣ ਦੀਆਂ ਸਰਕਾਰਾਂ ਵਾ, ਇਹ ਨੀਚਪੁਣੇ ਦੀ ਰਾਜਨੀਤੀ ਤੇ ਉਤਰ ਆਈਆਂ ਨੇ।
2024 ਦੀ ਚੋਣ ਆ, ਸਭ ਤੋਂ ਹੌਟ ਸੀਟ Patiala ਮੰਨੀ ਜਾਂਦੀ ਆ, ਸ਼ਾਹੀ ਇਲਾਕਾ ਗਾ। ਕਦੇ ਤਾਂ ਕਹਿੰਦੇ ਸੀ ਪੂਰਾ ਮਾਲਵਾ ਹੀ ਖੇਤਰ ਆਉਂਦਾ ਹੁੰਦਾ ਸੀ ਕਿਸੇ ਸਮੇਂ ਤੇ, ਹੁਣ ਚੱਲ ਛੋਟਾ ਹੋ ਗਿਆ। ਸਰਕਾਰ ਕਿਵੇਂ ਦੀ ਰਹੀ ਪਹਿਲਾਂ ਪਿਛਲੀ ਦੀ?
ਸਰਕਾਰ ਬਹੁਤ ਵਧੀਆ ਰਹੀ ਹੈ।
ਵਧੀਆ ਰਹੀ ਹੈ।
ਹਾਂ, 2 ਸਾਲ ਦੇ ਵਿੱਚ ਬਹੁਤ ਹੀ ਕੰਮ ਕਰਿਆ ਸਰਕਾਰ ਨੇ, ਬਹੁਤ ਲੋਕ ਖੁਸ਼ ਨੇ।
ਕਿਸ ਤਰੀਕੇ ਦਾ ਕੰਮ, ਕੋਈ ਸ਼ਬਦਾਂ 'ਚ ਬਿਆਨ ਕਰੋ।
ਹਾਂ, ਬਿਜਲੀ ਦੇਖੋ ਸਭ ਦੀ ਮਾਫ ਹੋ ਰਹੀ ਹੈ, 80-90% ਲੋਕਾਂ ਦੀ ਬਿਜਲੀ ਮਾਫ ਹੈ। ਵਧੀਆ ਐਮਐਨਐਸ ਸਕੂਲ ਬਣਾਤੇ ਹੈ ਜੀ, ਆਪਣਾ ਮਹੱਲਾ ਕਲੀਨਿਕ ਬਣਾਤੇ, 43,000 ਨੌਕਰੀਆਂ ਦੇਤੀਆਂ, ਕੋਈ ਕਿਸੇ ਪੈਸਾ ਨਹੀਂ ਲੱਗਿਆ, ਲੋਕ ਬੜੇ ਖੁਸ਼ ਨੇ। ਅੱਛਾ, ਜਿਹੜੇ ਨਾਲੇ ਕਸੀਆਂ, ਇਹ ਪਾਣੀ ਛੱਡ ਤੇ ਖੇਤਾਂ ਦੇ ਵਿੱਚ ਪਾਣੀ ਲੱਗ ਰਿਹਾ, ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਸਰਕਾਰ।
ਚੋਣਾਂ, ਲੋਕ ਸਭਾ ਚੋਣਾਂ ਇਹ, ਤੇ ਲੋਕ ਸਭਾ ਚੋਣਾਂ ਆਮ ਤੌਰ ਤੇ ਪ੍ਰਧਾਨ ਮੰਤਰੀ ਬਣਾਉਂਦੇ, ਕੇਂਦਰ ਸਰਕਾਰ ਬਣਾਉਂਦੀਆਂ। ਕੇਂਦਰ ਸਰਕਾਰ ਕਿਵੇਂ ਦੀ ਰਹੀ ਆਪਣੀ?
ਪਿਛਲੀ ਕੇਂਦਰ ਸਰਕਾਰ ਨੇ, ਉਹਦਾ ਲੋਕ ਇੰਨਾ ਪਸੰਦ ਨਹੀਂ ਕਰਦੇ, ਉਹਨਾਂ ਨੂੰ ਪਸੰਦ ਨਹੀਂ ਕਰਦੇ ਲੋਕ। ਨਾ ਲੋਕ ਉਹਨੂੰ ਪਸੰਦ ਕਰ ਜਿਹੜੇ ਸਾਰੀ ਜਨਤਾ ਬਾਰੇ ਸੋਚਣ, ਸਾਰੇ ਲੋਕਾਂ ਬਾਰੇ ਸੋਚਣ, ਸਾਰੇ ਵਰਗਾਂ ਬਾਰੇ ਸੋਚਣ, ਉਸ ਨੂੰ ਲੋਕ ਪਸੰਦ ਕਰਦੇ ਸਰਕਾਰ ਨੂੰ।
ਠੀਕ ਹੈ ਜੀ। ਆਪਣਾ ਕੀ ਨਾਮ ਹੈ ਜੀ?
ਬੇਗ ਸਿੰਘ ਜੀ।
ਭਾਜੀ ਹੋਰੀ ਕਹਿੰਦੇ ਕਿ ਆਮ ਲੋਕ ਜਿਹਨੂੰ ਪਸੰਦ ਕਰਦੇ ਆ ਉਹ ਸਰਕਾਰ ਨਹੀਂ ਇਹ। ਤੁਹਾਨੂੰ ਕੀ ਲੱਗਦਾ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਕੇਂਦਰ ਦੀ? ਕਿੰਨੇ 10 ਸਾਲ ਲੈ ਲਏ ਲਗਭਗ, ਮੈਨੂੰ ਲੱਗਦਾ 5 ਤੇ 5 10 ਸਾਲ ਲਿੱਤੇ ਆ ਸਰਕਾਰ ਨੇ।
ਮੈਂ ਕਹਿੰਦਾ ਵੀ ਸਹੂਲਤਾਂ ਦੇਣਾ ਕੋਈ ਗੁਨਾਹ ਨਹੀਂ ਹੈ, ਪਰ ਇੰਨੀਆਂ ਸਹੂਲਤਾਂ ਦੇ ਕੇ ਖੱਸੀ ਕਰਨਾ ਇਹ ਕੰਮ ਗਲਤ ਹੈ ਜੀ। ਇਹ ਜਿਹੜਾ ਲੋਕਲ ਇਹ ਲੋਕਾਂ ਨੂੰ ਫ੍ਰੀ ਦਿੰਦੇ ਆ ਅਨਾਜ, ਫਲਾਣਾ ਢਮਕਾਣਾ, ਇਹਦਾ ਲੋਕ ਖੱਸੀ ਕਰਦੇ ਹੀ ਜਮਾ, ਕੰਮ ਕਰਨੋਂ ਬੰਦ ਹੋ ਗਏ। ਸ਼ਹਿਰਾਂ ਦੇ ਵਿੱਚ, ਪਿੰਡਾਂ 'ਚ ਜਾਂਦੇ ਹਾਂ ਅਸੀਂ, ਤਾਸ਼ ਖੇਡਦੇ ਹੁੰਦੇ ਸੀ, ਕੰਮ ਨਹੀਂ ਕਰਦੇ। ਬੱਲੇ ਵੀ ਕਣਕ ਮਿਲ ਜਾਣੀ ਆ, ਬਿਜਲੀ ਫ੍ਰੀ ਆ, ਪਾਣੀ ਫ੍ਰੀ ਆ, ਕੰਮ ਕਰਨ ਦੀ ਕੀ ਜ਼ਰੂਰਤ ਆ? ਇਹ ਜਦੋਂ ਕਿਸੇ ਕੌਮ ਨੂੰ ਖੱਸੀ ਕਰਨਾ ਜੀ, ਉਹਨੂੰ ਫ੍ਰੀ ਫੈਸਿਲਿਟੀ ਦੇ ਦਿਓ, ਖਤਮ ਹੋ ਜਾਂਦੀ ਹੈ ਕੌਮ ਬਸ।
ਖਤਮ ਹੋ ਜਾਂਦੀ ਹੈ। ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਨੀਲ ਹੈ ਜੀ ਸਰ।
ਸੁਨੀਲ ਜੀ, ਇੱਥੋਂ ਦੇ ਵਸਨੀਕ ਹੋ ਪਟਿਆਲੇ ਦੇ?
Patiala ਵਾਸੀ ਹਾਂ ਜੀ।
ਤੇ Patiala ਦੇ ਵਾਸੀ ਹੋ, ਵੋਟ ਦਾ ਮਤਲਬ ਐਕਸਪੀਰੀਅੰਸ ਸਭ ਤੋਂ ਵੱਧ ਲੱਗਦਾ ਤੁਹਾਡਾ।
ਬਿਲਕੁਲ ਜੀ, ਜੀ ਜੀ ਸਰ।
Punjab ਦੀ ਚੋਣਾਂ ਵੇਖੀ ਹੋਣੀ, ਇੰਡੀਆ ਲੈਵਲ ਦੀ ਚੋਣਾਂ ਦੇਖੀ ਹੋਣੀ ਹੈ। ਸਰਕਾਰ ਕਿਵੇਂ ਦੀ ਰਹੀ?
ਅੱਜ ਜਿਹੜਾ ਸਮਾਂ ਹੈ ਉਹ ਸੈਂਟਰ ਦੀ ਸਰਕਾਰ ਦੇ ਸਵਾਲਾਂ ਦੇ ਉੱਤੇ ਹੋਣਾ ਚਾਹੀਦਾ ਹੈ। ਜੇ ਮੈਂ ਕਹਾਂ ਕਿ ਮੈਂ 10 ਸਾਲਾਂ ਪਿੱਛੇ ਦੇ ਵਿੱਚ ਜਿਹੜੀ ਮਹਿੰਗਾਈ, ਬੇਰੁਜ਼ਗਾਰੀ, ਜੁਮਲੇਬਾਜ਼ੀ, 100% ਜੁਮਲੇਬਾਜ਼ੀ ਸੈਂਟਰ ਦੀ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ, ਸਿੱਧਾ ਮੈਂ ਨਾਂ ਲੈਣਾ ਚਾਹੁੰਦਾ ਕਿ ਪਬਲਿਕ ਦਾ ਜਿਹੜਾ ਕੱਦੂਕਸ ਹੋਇਆ ਹੈ, ਮੈਂ ਆਪਣੀ ਲਾਈਫ 'ਚ ਏਡਾ ਵੱਡਾ ਕੱਦੂਕਸ ਹੁੰਦਾ ਨਹੀਂ ਦੇਖਿਆ। ਬੇਰੁਜ਼ਗਾਰੀ ਸਭ ਤੋਂ ਮੇਨ ਮੁੱਦਾ।
400 ਦਾ ਸਿਲੰਡਰ 1600 ਦਾ, 1200 ਦਾ, 1000 ਰੁਪਏ ਦਾ। ਬੇਰੁਜ਼ਗਾਰੀ, 15-15 ਲੱਖ ਰੁਪਏ ਤੁਹਾਡੇ ਅਕਾਊਂਟ 'ਚ ਆ ਜਾਣਗੇ, ਅੱਜ ਤੱਕ ਕਿਸੇ ਦੇ ਅਕਾਊਂਟ 'ਚ ਨਹੀਂ ਆਇਆ ਹੈਗਾ, ਠੀਕ ਹੈ ਨਾ? ਔਰ ਸੋਨਾ ਲਾ ਲਓ ਤੁਸੀਂ, ਇਹ ਨਾਰਾ ਲਾਉਂਦੇ ਆ ਜੀ, ਮੰਗਲ ਸੂਤਰ ਲੈ ਲੈਂਗੇ ਜੀ। ਮੈਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਤੇ ਮੈਂ 16, ਮਤਲਬ ਇਹ ਕਹਿੰਦੇ ਜੀ ਮੰਗਲ ਸੂਤਰ ਕਾਂਗਰਸ ਪਾਰਟੀ ਸਰਕਾਰ ਆ ਗਈ ਤੇ ਉਹ ਸਭ ਦੇ ਮੰਗਲ ਸੂਤਰ ਛੀਨ ਲੈਣਗੇ। ਤੁਸੀਂ ਤਾਂ ਮੰਗਲ ਸੂਤਰ ਪਹਿਲਾਂ ਹੀ ਛੀਨ ਲਏ। 25,000 ਦਾ ਸੋਨਾ 76, 76,000, ਚਲੋ 70 ਜੋ ਮਰਜ਼ੀ ਦਾ ਹੈਗਾ। ਇਸ ਕਰਕੇ ਇਹਨਾਂ ਦਾ ਜੋ ਕੰਮ ਹੈ ਇਹਨਾਂ ਨੇ ਦਿਖਾਏ, ਜੇ ਮੈਂ ਤੁਹਾਨੂੰ ਆਪਣੇ ਕੰਮ ਸੁਣਾਵਾਂ ਜਾਂ ਆਪਣੇ ਕਾਂਗਰਸ ਪਾਰਟੀ ਦਾ ਆਪਣਾ ਮੈਨੀਫੈਸਟੋ ਦੱਸਾਂ, ਇਹ ਜੁਮਲੇਬਾਜ਼ੀ ਨਹੀਂ ਹੋਗੀ। 100% ਜੋ ਕੰਮ ਮੈਨੀਫੈਸਟੋ 'ਚ ਹੋਇਆ, ਔਰ ਕਈ ਕੰਮ ਇਹੋ ਜਿਹੇ ਹੋਣਗੇ ਜਿਹੜੇ ਪ੍ਰਾਇਓਰਟੀ ਲੈਵਲ ਤੇ ਉੱਤੇ ਹੋਣਗੇ, ਜਿਵੇਂ ਤੁਸੀਂ ਲਾ ਲਓ ਨੌਕਰੀਆਂ ਹੋ ਗਈਆਂ, ਬੇਰੁਜ਼ਗਾਰੀ ਦਾ ਮੁੱਦਾ ਹੋ ਗਿਆ, ਜਾਂ ਆਂਗਣਵਾੜੀ ਵਰਕਰਸ ਹੋ ਗਏ ਜਿਨ੍ਹਾਂ ਦੀ ਸੈਲਰੀ 10,000 ਰੁਪਏ ਲਮਸਮ ਦੀ। ਇਹ ਗੱਲਾਂ ਦੇ ਸਾਰੇ ਜੋ ਸਾਡਾ ਮੈਨੀਫੈਸਟੋ ਉਹ ਬਿਲਕੁਲ ਲਾਹੇਵੰਦ ਹੋਏਗਾ। ਔਰ ਜੇ ਕਾਂਗਰਸ ਸਰਕਾਰ ਨੂੰ ਇੱਕ ਵਾਰੀ ਮੌਕਾ ਮਿਲ ਗਿਆ, ਇਹ ਸਾਡਾ ਦਾਅਵਾ ਹੋਏਗਾ, ਉਹ ਕੰਮ ਕਰਾਂਗੇ ਕਿ 15 ਸਾਲ ਸਾਡੀ ਸਰਕਾਰ ਨੂੰ ਕੋਈ ਹਟਾ ਨਹੀਂ ਸਕੇਗਾ।
ਭਾਈ ਮੌਜੂਦ ਨੇ, ਇੱਕ ਨੌਜਵਾਨ ਵੀ ਮੌਜੂਦ ਆ। ਬਾਈ, ਅੱਗੇ ਆਇਓ ਥੋੜਾ। ਆਪਣਾ ਕੀ ਨਾਮ ਬਾਈ?
ਜਸਵੀਰ ਸਿੰਘ।
ਜਸਵੀਰ ਬਾਈ, ਬਾਈ ਅੰਕਲ ਦਾ ਐਕਸਪੀਰੀਅੰਸ ਬੜਾ ਸੀਗਾ, ਸਰਕਾਰਾਂ ਦੇ ਬਾਰੇ ਦੱਸਿਆ। ਕਹਿੰਦੇ ਬੇਰੁਜ਼ਗਾਰੀ ਬਹੁਤ ਵੱਡਾ ਦੇਸ਼ ਦਾ ਮੁੱਦਾ। ਅਸੀਂ ਸਾਰੇ ਪਾਸੇ ਜੇ ਨਿਗਾਹ ਮਾਰ ਕੇ ਦੇਖੀਏ, ਕੋਈ ਜਵਾਨ ਨਹੀਂ ਦੀਦਾ ਪਿਆ ਇੱਥੇ। ਸਾਰੇ ਵਿਦੇਸ਼ਾਂ ਵੱਲ ਪ੍ਰਵਾਸ ਕਰ ਰਹੇ ਆ, ਕਹਿੰਦੇ ਨੌਕਰੀਆਂ ਦੀ ਤਲਾਸ਼ ਦੇ ਵਿੱਚ ਪ੍ਰਵਾਸ ਕਰਨਾ ਜ਼ਰੂਰੀ ਹੋ ਚੁੱਕਿਆ, ਬੇਰੁਜ਼ਗਾਰ ਹੋਏ ਪਿਆ। ਤੁਹਾਡਾ ਕੀ ਕਹਿਣਾ?
ਪਹਿਲੀ ਗੱਲ ਤਾਂ ਜੀ ਵੇਖੋ, ਜਿਹੜੀਆਂ ਇਹ ਇਲੈਕਸ਼ਨ ਹੈ, ਤੁਸੀਂ ਬੜੇ ਲੰਮੇ ਸਮੇਂ ਤੋਂ ਦੇਖ ਰਹੇ ਹੋ, ਤੁਸੀਂ ਵੀ ਪਿੰਡ ਪਿੰਡ ਜਾਂਦੇ ਹੋ, ਇਹ ਮੁੱਦਾਹੀਨ ਰਾਜਨੀਤੀ ਹੋਣ ਲੱਗ ਪਈ ਹੈ। ਇੱਕ ਹੁੰਦੀ ਆ ਰਾਜਨੀਤੀ ਕਰਨੀ, ਇੱਕ ਹੁੰਦੀ ਨੀਚਪੁਣੇ ਦੀ ਰਾਜਨੀਤੀ। ਜਿਹੜੀਆਂ ਹੁਣ ਦੀਆਂ ਸਰਕਾਰਾਂ ਵਾ, ਇਹ ਨੀਚਪੁਣੇ ਦੀ ਰਾਜਨੀਤੀ ਤੇ ਉਤਰ ਆਈਆਂ ਨੇ। ਜਿਹੜੀਆਂ ਇਹ ਇਲੈਕਸ਼ਨ ਨੇ 2024 ਵਾਲੀਆਂ, ਜਿਹੜੀਆਂ ਇਲੈਕਸ਼ਨ ਨੇ ਆਪਣਾ ਇਲੈਕਸ਼ਨ ਲੜਦੇ ਪਏ ਨੇ, ਇਹਦੇ ਵਿੱਚ ਗੌਰਮੈਂਟ, ਜੇਕਰ ਬੀਜੇਪੀ ਗੌਰਮੈਂਟ ਦਾ ਆਪਾਂ ਰਿਜ਼ਲਟ ਦੇਖੀਏ ਤਾਂ ਪਿਛਲੇ 10 ਸਾਲਾਂ 'ਚ ਕੋਈ ਵਧੀਆ ਰਿਜ਼ਲਟ ਨਹੀਂ ਦੇਖਣ ਨੂੰ ਮਿਲਿਆ। ਉਹਦੇ ਵਿੱਚ ਕੀ ਹੈ ਕਿ ਸਭ ਤੋਂ ਵੱਡੀ ਮਾਰ ਜਿਹੜੀ ਹੈ ਸਾਡੇ ਦੇਸ਼ ਤੇ ਜਿਹੜਾ ਕਰਜ਼ਾ, ਉਹ ਦਿਨ ਬਾਈ ਦਿਨ, ਅੱਜ ਬੱਚਾ, ਅੱਜ ਇੱਕ ਮਿੰਟ ਹੁਣ ਵੀ ਬੱਚਾ ਪੈਦਾ ਹੋਵੇਗਾ, ਉਹਦੇ ਜੰਮਦੇ ਤੇ ਕਰਜ਼ਾ। ਸਾਡਾ ਦੇਸ਼ ਕਰਜ਼ੇ ਵਿੱਚ ਬਹੁਤ ਡੁੱਬ ਚੁੱਕਾ ਹੈ। ਕਹਿਣ ਨੂੰ ਵੱਡੇ ਵੱਡੇ ਜੁਮਲੇ ਨੇ, ਜੇਕਰ ਅਸੀਂ 15 ਲੱਖ ਵੇਖ ਕੇ ਵੋਟ ਪਾ ਰਹੇ ਹਾਂ, ਆਟਾ ਦਾਲ ਫ੍ਰੀ ਵੇਖ ਕੇ ਵੋਟ ਪਾ ਰਹੇ ਹਾਂ, ਜਾਂ ਮੰਨ ਲਓ ਬਿਜਲੀ ਫ੍ਰੀ ਵੇਖ ਕੇ ਵੋਟ ਪਾ ਰਹੇ ਹਾਂ, ਸਫ਼ਰ ਫ੍ਰੀ ਵੇਖ ਕੇ ਵੋਟ ਪਾ ਰਹੇ ਹਾਂ, 1000 ਰੁਪਈਆ ਫ੍ਰੀ ਵੇਖ ਕੇ ਵੋਟ ਪਾ ਰਹੇ ਹਾਂ, ਤਾਂ ਸਾਰੀ ਜ਼ਿੰਦਗੀ ਤੁਹਾਡੇ ਛਿੱਤਰ ਪੈਣਗੇ। ਇਹ ਗੱਲ ਨੂੰ ਨੋਟ ਕਰਨਾ ਪਵੇਗਾ, ਆਪਾਂ ਨੂੰ ਸਮਝਣਾ ਪਵੇਗਾ ਕਿ ਸਾਡਾ ਅਸਲੀ ਸਾਡੇ ਮੁੱਦੇ ਹੈ ਕੀ ਹੈ। ਸਾਡੇ ਐਜੂਕੇਸ਼ਨ ਸਾਡਾ ਮੁੱਦਾ ਹੈ। ਅੱਜ ਜਿਹੜੇ ਗੌਰਮੈਂਟ ਪਿਛਲੇ ਕਹਿ ਰਹੀ ਸੀ ਅਸੀਂ ਇੰਨੇ ਲੱਖ ਨੌਕਰੀਆਂ ਦੇਵਾਂਗੇ, ਕੋਈ ਨੌਕਰੀ ਦਾ ਨਹੀਂ ਕਹਿ ਰਹੇ। ਆ ਵੀਰ ਜੀ, ਕਾਂਗਰਸ ਗੌਰਮੈਂਟ ਦੀ ਕਹਿ ਗਈ ਗੱਲ, ਪਹਿ ਲੰਮਾ ਸਮਾਂ ਕਾਂਗਰਸ ਗੌਰਮੈਂਟ ਰਹੀ ਸੀ, ਉਹਨਾਂ ਨੇ ਕੀ ਦਿੱਤਾ? ਆ ਆਮ ਆਦਮੀ ਪਾਰਟੀ ਆਈ ਸੀਗੀ, ਇਹਨਾਂ ਨੇ ਕੀ ਕਰ ਦਿੱਤਾ? ਆ ਬੀਜੇਪੀ। ਅਸਲ ਵਿੱਚ ਸਾਨੂੰ ਆਪਣੇ ਆਪ ਨੂੰ ਸਮਝਣ ਦੀ ਲੋੜ ਹੈ ਕਿ ਇਹ ਸਮਾਂ ਕੀ ਚੱਲਦਾ ਪਿਆ ਤੇ ਗੌਰਮੈਂਟਾਂ ਸਾਨੂੰ ਕਿਵੇਂ ਵਰਤ ਰਹੀਆਂ ਨੇ।
ਸਵਾਲ ਵੱਡਾ ਗਾ, ਕਹਿੰਦੇ ਕਿ ਰੋਜ਼ਗਾਰ ਨਹੀਂ ਮਿਲਦਾ, ਭਾਲ ਦੇ ਵਿੱਚ ਜਾਂਦੇ ਆ, ਵੱਡੇ ਵੱਡੇ ਵਾਅਦੇ ਕਰਦੀਆਂ ਸਰਕਾਰਾਂ, ਇੱਕ ਫ੍ਰੀ ਦਾ ਲਾਲਚ ਦਿੰਦਾ।